ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, 7:15 ਹੋ ਚੁੱਕੇ ਨੇ ਤੇ ਅੱਜ ਅਸੀਂ ਬਹੁਤ ਲੇਟ ਚੱਲ ਰਹੇ ਹਾਂਗੇ। ਅੱਜ ਅਸੀਂ ਬਾਹਰਲੇ ਗੁਰਦੁਆਰਾ ਸਾਹਿਬ ਆ ਗਏ, ਕਰਮਸਰ ਚੌਂਟਾ ਸਾਹਿਬ। ਆ ਕੇ ਫਟਾਫਟ ਕੱਪੜੇ ਬਦਲ ਕੇ ਸੁਖਮਨ ਹੋਰੀਆਂ ਨੇ ਗੁੱਤਾਂ ਕਰੀਆਂ, ਬੀਬੀ ਨੇ ਸੁਖਮਨ ਹੋਰਾਂ ਨੇ ਰੋਟੀ ਬਣਾਈ ਤੇ ਹੁਣ ਕੱਪੜੇ ਕੁੱਪੜੇ ਬਦਲ ਕੇ ਬਿਸਤਰੇ ਬੁਸਤਰੇ ਹੁਣ ਚੱਕੇ ਨੇਗੇ, ਕਮਰੇ ਸੈੱਟ ਕਰੇ ਨੇ। ਹੁਣ ਧੋਣ ਵਾਲੀ ਚਾਦਰ ਲਾਹੀ ਹੈ, ਹਨਾ, ਤੇ ਧੋਣ ਵਾਲੇ ਕੱਪੜੇ ਲਾਹ ਕੇ ਨੇ ਚਾਹ ਪਾਈ ਹੈਗੀ, ਚਾਹ ਮੈਂ ਕਿਹਾ ਠੰਡੀ ਹੋ ਜਾਊਗੀ। ਚਾਹ ਪਾਈ ਹੈਗੀ, ਚਾਹ ਠੰਡੀ ਹੋ ਜੂ। ਹੋਰ ਤਾਂ ਨਹੀਂ ਕੋਈ ਕੱਪੜਾ ਧੋਣ ਵਾਲਾ ਇੱਧਰ, ਹਨਾ? ਤੇ ਫਟਾਫਟ ਆਪਾਂ ਕਰੀਏ ਕੰਮ, ਕੰਮ ਕਰਕੇ ਮਸ਼ੀਨ 'ਚ ਪਹਿਲਾਂ ਤਾਂ ਕੱਪੜੇ ਪਾਉਣੇ ਆਗੇ। ਸਰਦਾਰ ਜੀ ਮੱਝਾਂ ਨਵ੍ਹਾ ਲੈਣਗੇ, ਮੈਂ ਗੋਹਾ ਕੂੜਾ ਸੁੱਟ ਦੂੰਗੀ। ਚੱਲ ਕੰਮ ਆਪਣੇ ਹੋ ਜਾਣਗੇ। ਪਾਣੀ ਜਿਹੜਾ ਘਾਟ ਵਾਧ ਹੋਈ ਪਾ ਦਾਂਗੇ। ਸਰਫ ਇਹਦੇ ਵਿੱਚ ਹੈਗਾ ਸੀਗਾ ਥੋੜ੍ਹਾ ਬਹੁਤਾ, ਹੋਰ ਸਰਫ ਪਾ ਦਾਂਗੇ, ਕਿਉਂਕਿ ਆਥਣੇ ਵਰਦੀ ਮੈਂ ਕੱਲ੍ਹ ਕੁ ਵੇਲਾ ਹੁੰਦਾ ਸੀ, ਮੈਂ ਮਸ਼ੀਨ 'ਚ ਹੀ ਪਾਤੀ ਸੀ। ਪਾਣੀ ਪਾ ਦਾਂਗੇ ਹੋਰ। ਬਸ ਜਦੋਂ ਤਿੰਨ ਜਣੇ ਆ ਕੰਮ ਵਾਲੇ, ਇੱਕੋ ਜਿੱਕੋ ਜੀ ਕੰਮ ਤਾਂ ਬਿੰਦ 'ਚ ਹੋ ਜੂ ਸੁੱਖ ਨਾਲ, ਹਨਾ। ਦਮ ਪੱਟਿਆ ਜਾਂਦਾ ਗਾ, ਦਮ ਚੜ੍ਹ ਜਾਂਦਾ ਗਾ। ਆ ਕੇ ਮੈਂ ਸਿਰ ਵਾਹੇ, ਸੁਖਮਨ ਹੋਰਾਂ ਨੇ, ਬੀਬੀ ਨੇ ਰੋਟੀ ਬਣਾਈ ਉਹਨਾਂ ਦੀ, ਤੇ ਹੁਣ ਫਿਰ ਮੈਂ ਕਮਰੇ ਸੈੱਟ ਕੀਤੇ, ਕੱਪੜਾ ਕੁੱਪੜਾ ਮਾਰਿਆ, ਚਾਦਰ ਚੂਦਰ ਜੀ ਧੋਣ ਵਾਲੀ ਤੇ ਲਾਹੀ, ਤੇ ਹੁਣ ਬਸ ਕੱਪੜੇ ਮਸ਼ੀਨ 'ਚ ਪਾ ਤੇ ਚਾਹ ਦੀ ਘੁੱਟ ਪਾਈ ਤੇ ਭਾਂਡੇ, ਚਾਹ ਵਾਲੇ ਭਾਂਡੇ ਕੇਰਾਂ ਤਾਂ ਅਸੀਂ ਮਾਂਜ ਕੇ ਜਾਂਦੇ ਹੋਏ। ਉੱਥੇ ਨਾ ਹੁਣ ਹੈਗਾ ਦੀਵਾਨ ਨੇ, ਦੀਵਾਨਾਂ ਕਰਕੇ ਅਖੰਡ ਪਾਠ, ਸਹਿਜ ਪਾਠ ਪ੍ਰਕਾਸ਼ ਵੀ ਹੋਏ ਨੇਗੇ। ਅੱਜ ਨਵੀਂ ਕਾ ਸਹਿਜ ਪਾਠ ਪ੍ਰਕਾਸ਼ ਹੋਇਆ ਗਾ, ਉਹਨਾਂ ਨੇ ਕਰਵਾਇਆ ਗਾ, ਤਾਂ ਕਰਕੇ ਟਾਈਮ ਲੱਗ ਗਿਆ। ਐਂ ਦਮ ਚੜ੍ਹਦਾ। ਹਜੇ ਸਮਾਰ ਕੇ ਠੀਕ ਨਹੀਂ, ਉਹ ਫਰਕ ਹੈਗਾ। ਅੱਗੇ ਮੈਂ ਡੇਢ ਕੁ ਰੋਟੀ ਖਾ ਲੈਂਦੀ ਤੀ, ਮੇਰਾ ਸਾਹ ਆਉਣੋਂ ਹਟ ਜਾਂਦਾ ਸੀ। ਹੁਣ ਨਾ ਮੈਂ ਰੋਟੀ ਤੇ ਮੈਂ ਰੱਜ ਕੇ ਖਾ ਲੈਣੀ, ਢਿੱਡ ਭਰ ਲੈਣੀ ਗੀ। ਹੁਣ ਹੌਲੀ ਹੌਲੀ ਫਰਕ ਪੈ ਜਾਊਗਾ।
ਸਾਰੇ ਇੱਕ ਪਾਸੇ ਕਰ ਦੇਣੇ, ਸਾਰੇ ਗਿੱਲੇ ਨੇ। ਇੱਧਰ ਕੱਪੜੇ ਪਾ ਲਾਂਗੇ, ਨਹੀਂ ਸਿਰ ਜਿਹੇ ਚ ਵੱਜੀ ਜਾਂਦੇ ਨੇ। ਸਾਰਾ ਰਸੋਈ ਦਾ ਕੰਮ ਆ, ਮੋਟਰਸਾਈਕਲ ਦਾ ਕਵਰ ਜਿਹਾ ਗਾ, ਭੈਣ ਕਾ ਮੋਟਰਸਾਈਕਲ ਖੜਾ। ਦੇਖੋ, ਟਾਕੀਆਂ ਮੋਰੀਆਂ ਸਾਫ਼ ਕਰੀਆਂ ਨੇ, ਪੋਚੇ ਐਂ ਗੰਦੇ ਹੋ ਗਏ ਨੇ ਸਾਰੇ। ਤੇ ਤੁਹਾਨੂੰ ਦਿਖਾਉਣੇ ਆਗੇ, ਇੰਨੇ ਸੋਹਣੇ ਹੋ ਗਿਆ। ਸਫਾਈਆਂ ਤਾਂ ਸੁਖਮਨ ਹੋਰਾਂ ਨੇ ਕਰ ਲਈਆਂ ਤੇ ਇਹ ਜੋੜੀਆਂ ਨਾ ਉਰੋਂ ਗਿੱਲੀਆਂ ਸੀਗੀਆਂ, ਉੱਲੀ ਜਿਹੀ ਲਹਿੰਦੀ ਨਹੀਂ ਸੀ। ਦੇਖੋ, ਦੇਖੋ ਕਿੰਨੇ ਕਾਫੀ ਕਾਫੀ ਤਖਤੇ ਹੋ ਗਏ ਸੋਹਣੇ ਸੋਹਣੇ। ਕੁਛ ਤਾਂ ਗਰਦ ਤੀ, ਕੁਛ ਉੱਲੀ ਸੀ, ਪਤਾ ਨਹੀਂ ਕਿਵੇਂ ਇੰਨੇ ਗੰਦੇ, ਜਿਵੇਂ ਕਰੋਨਾ ਵੇਲੇ ਬੰਦਿਆਂ ਦੀ ਹਾਲਤ ਵਿਗੜਦੀ ਸੀ ਹਨਾ, ਤੇ ਹੁਣ ਨਾ ਘਰ ਦੀ ਹਾਲਤ ਵਿਗੜ ਗਈ ਮੀਂਹ ਕਾਰਨ। ਦੇਖੋ ਕਿੰਨੀ ਸੋਹਣੀ ਜੋੜੀ ਹੋ ਗਈ ਹੈਗੀ। ਤੇ ਮਗਰੋਂ ਮੂਹਰੇ ਤੇ ਨਾ ਜਰ ਲੱਗ ਗਈ ਹੈ। ਤੇ ਆਹ ਥਾਵੇਂ ਕੱਪੜਾ ਫੇਰ ਤੇ ਥਾਵੇਂ ਨਾ ਹੁਣ ਮੈਂ ਕੌਲੀ 'ਚ ਮਸ਼ੀਨ ਵਾਲਾ ਤੇਲ ਪਾ ਕੇ ਫੰਬੇ ਨਾਲ ਉਹ ਲਾਉਣੀ ਆਂਗੀ। ਤੇ ਨਵੀਂ ਜੋੜੀ ਆਪਣੀ ਦੇਖ ਲਓ, ਕਿਉਂਕਿ 15 ਦਿਨ ਉੱਤੇ ਮੀਂਹ ਪਈ ਗਿਆ, ਬਾਸੜ ਪਈ ਗਈ, ਉੱਪਰੋਂ ਚੋਈ ਗਿਆ ਹਨਾ। ਤੇ ਆਹ ਅਲਮਾਰੀ ਵੀ ਸਾਫ਼ ਕਰਤੀ, ਕਈ ਥਾਂ ਮੇਰੇ ਵੀ ਜਰ ਜਿਹੀ ਲੱਗੀ ਪਈ ਹੈਗੀ। ਤੇ ਸਾਰਾ ਕੱਪੜਾ ਫੇਰ ਕੇ ਵਧੀਆ ਹੋ ਗਈ। ਤੇ ਸੋਹਣੇ ਸੋਹਣੇ ਹੋ ਗਏ ਜੋੜੀਆਂ, ਵਿੱਚ ਅੰਦਰਲੇ ਪਾਸਿਓਂ, ਬਾਹਰਲੇ ਪਾਸਿਓਂ ਹਨਾ, ਸਾਰੀ ਚੰਗੀ ਤਰ੍ਹਾਂ ਸਫਾਈ ਹੋ ਗਈ ਹੈ। ਆਹ ਅਲਮਾਰੀ ਸਾਫ਼ ਹੋ ਗਈ ਹੈ, ਇਹਦੇ ਵਿੱਚ ਬੀਬੀ ਦੇ ਕੱਪੜੇ ਨੇ ਪਾਉਣ ਵਾਲੇ। ਤੇ ਆਹ ਟਾਕੀ ਟੂਕੀਆਂ ਸਾਰੀਆਂ ਸਾਫ਼ ਹੋ ਗਈਆਂ ਨੇ ਉੱਪਰ ਸਾਰੇ ਚੰਗੀ ਤਰ੍ਹਾਂ ਸਾਫ਼। ਪਹਿਲਾਂ ਤਾਂ ਦੂਜਾ ਕੱਪੜਾ ਮਾਰਿਆ, ਫਿਰ ਸਾਫ਼ ਮਾਰਿਆ, ਵਧੀਆ ਹੋ ਗਿਆ। ਸਾਰਾ ਕਮਰਾ ਵੀ ਸਾਫ਼ ਹੀ ਆ, ਤਕਰੀਬਨ ਕਮਰਾ ਘਰ ਆਪਣਾ ਸਾਰਾ ਸਾਫ਼ ਹੀ ਹੈਗਾ। ਬਸ ਉਹ ਰਸੋਈ ਚ ਉੱਲੀ ਜਿਹੀ ਰਹੇਗੀ, ਉਹ ਹਜੇ ਧੁੱਪ ਲੱਗਣ ਦੋ। ਜਿਹੜੀਆਂ ਆਪਣੀਆਂ ਪੱਲੀਆਂ ਸੀ ਫੀਡ ਉੱਤੇ ਪਾਈਆਂ ਹੋਈਆਂ ਸੀਗੀਆਂ, ਕਿਉਂਕਿ ਜਦੋਂ ਫੀਡ ਭਿੱਜਦੀ ਸੀ ਫਿਰ ਪੱਲੀਆਂ ਪਾਈਆਂ ਸੀਗੀਆਂ, ਉਹ ਬੋਰੀਆਂ ਧੋਤੀਆਂ ਨੇ, ਪੱਲੀਆਂ ਧੋਤੀਆਂ ਨੇਗੀਆਂ। ਤੇ ਹਜੇ ਸਰ੍ਹੋਂ ਸੁੱਕਣੀ ਪਾਉਣੀ ਆ ਬੋਰੀਆਂ 'ਚ। ਅੱਜ ਨਾ ਥੋੜ੍ਹਾ ਜਿਹਾ ਬੱਦਲ ਹੈਗਾ ਗਾ, ਬੱਦਲਵਾਈ ਬਣੀ ਹੋਈ ਹੈਗੀ, ਤਾਂ ਕਰਕੇ ਅੱਜ ਮੈਂ ਸਰ੍ਹੋਂ ਸੁੱਕਣੀ ਨਹੀਂ ਪਾਈ ਹੈਗੀ, ਕਢਾਈ ਹੈਗੀ ਸਰਦਾਰ ਜੀਆਂ ਨਾਲ। ਮੈਂ ਕਿਹਾ ਅੱਜ ਦਾ ਦਿਨ ਆਪਾਂ ਬੱਦਲ ਹੋਰ ਦੇਖ ਲੈਣੇ ਆ, ਕੇਰਾਂ ਤੇਲ ਆ ਗਿਆ ਹੁਣ ਹਨਾ। ਤੇ ਆਹ ਨਾ ਸਰਫ ਵਾਲਾ ਪਾਣੀ ਪਿਆ ਹੈਗਾ ਮਸ਼ੀਨ ਦੇ ਵਿੱਚ। ਤੇ ਇਹ ਕਵਰ ਜਿਹਾ ਤੇ ਆਹ ਪੋਚੇ ਨੇ ਦੋ ਤਿੰਨ ਤਖਤੇ ਮੋਰੀਆਂ ਸਾਫ਼ ਕਰੇ ਤੇ ਜਿਹੜੇ ਆਪਾਂ ਉਹ ਪਾ ਦੇਵਣੇ ਆ ਮਸ਼ੀਨ 'ਚ।
ਆਪਾਂ ਪਾ ਦਨੇ ਆਂਗੇ। ਹੋਰ ਸਾਰੇ ਬਸ ਕੱਪੜਾ ਲੀੜਾ ਧੋਤਾ ਗਿਆ। ਗੱਦਾ ਅੱਜ ਫੇਰ ਹਜੇ ਚੜ੍ਹਾ ਲਾਂਗੇ, ਤਾਂ ਉੱਪਰ ਚੜ੍ਹਾ ਲਾਂਗੇ ਗੱਦਾ। ਗੱਦੇ ਦਾ ਕਵਰ ਧੋਤਾ ਪਿਆ, ਹੁਣ ਚੜ੍ਹਾਉਣੀ ਆ ਬਸ। ਪਹਿਲਾਂ ਤਾਂ ਨਹਾ ਕੇ ਆਉਣੀ ਆਂਗੀ। ਟਾਈਮ ਹੈ 10:30 ਹੋ ਗਏ ਨੇ, ਕੰਮ ਨਿਬੜ ਗਏ ਨੇਗੇ। ਅੱਜ ਬੀਬੀ ਹੋਈ ਪਈ ਆ ਬਿਮਾਰ, ਸਰਦਾਰ ਜੀ ਬੀਬੀ ਨੂੰ ਲੈ ਕੇ ਜਾਣਗੇ ਅੱਜ। ਤੇ ਚਲੋ ਜੀ, ਆਪਾਂ ਫੇਰ ਮਿਲਦੇ ਆਂ। ਮੈਂ ਇਹਨਾਂ ਦੇ ਹੁੰਦੇ ਹੁੰਦੇ ਨਹਾ ਧੋ ਲਵਾਂ, ਫਿਰ ਮੈਨੂੰ ਬਾਹਰ ਲਾ ਕੇ ਨਹਾਉਣਾ ਔਖਾ ਹੋ ਜਾਂਦਾ ਉੱਧਰੋਂ, ਕਿਉਂਕਿ ਬਾਹਰ 'ਚ ਕੋਈ ਨਾ ਕੋਈ ਬੋਲ ਮਾਰੀ ਜਾਂਦਾ ਰਹਿੰਦਾ। ਸਰਦਾਰ ਜੀ ਖੇਤ ਗੇੜਾ ਮਾਰਨ ਗਏ ਨੇ, ਆ ਕੇ ਜਾਣਗੇ। ਮੱਝਾਂ ਮੁੱਝਾਂ ਦਾ ਕੰਮ ਆਪਣਾ ਨਿਬੜ ਗਿਆ ਤੇ ਸਾਰੇ ਕਾਸੇ ਨੂੰ ਉੱਲੀ ਪੈ ਗਈ, ਕੀ ਕਰੂ ਕੋਈ, ਸਬਜ਼ੀ ਤਾਂ ਖਤਮ ਹੀ ਆ ਕੰਮ। ਇੰਨੇ ਸਬਜ਼ੀ ਲੱਗਦੀ ਤੀ ਘਰੇ, ਮੈਂ ਤਾਂ ਆਸ ਗੁਆਂਢ ਨੂੰ ਵੰਡ ਵੰਡ ਥੱਕ ਗਈ। ਆਹ ਇੱਕ ਤਣਾ ਜਿਹਾ ਰਹਿ ਗਿਆ, ਤਣੇ ਜੇ ਤੇ ਆਹ ਦੋ ਤਿੰਨ ਕੱਦੂ ਲੱਗੇ ਨੇ, ਜੇ ਫੂਲ ਚੜ੍ਹਨ, ਚੜ੍ਹ ਜਾਣ ਹਨਾ, ਬੇਲ ਫੁੱਟਿਆ ਵੀ ਕੋਈ। ਅੱਜ ਹੈਗਾ ਮੌਸਮ ਰੱਬ ਦਾ ਖਰਾਬ ਹੀ ਹੈ। ਤੇ ਕਿਸਾਨਾਂ ਨੇ ਤੀਲੀ ਤੀਲੀ ਕਰਕੇ ਹਨਾ ਵਿਚਾਰਿਆਂ ਨੇ ਘਰ ਬਣਾਇਆ ਸੀ, ਘਰ ਵੀ ਪਾਣੀ 'ਚ ਰੁੜ੍ਹ ਗਿਆ, ਫਸਲ ਜ਼ਮੀਨ ਵੀ ਪਾਣੀ 'ਚ ਰੁੜ੍ਹ ਗਈ, ਖਰਾਬ ਹੋ ਗਈ, ਪਾਣੀ 'ਚ ਹੀ ਰੁੜ੍ਹ ਗਈ ਜਦੋਂ ਐਡੀ ਐਡੀ ਮਿੱਟੀ ਚੜ੍ਹ ਗਈ ਹਨਾ। ਤੇ ਪੰਜਾਬ ਨਾਲ ਪੰਜਾਬ ਹੀ ਖੜੂਗਾ। ਪੰਜਾਬ ਦਾ ਐਡੀ ਛੇਤੀ ਪੰਜਾਬ ਨੂੰ ਪੰਜਾਬ ਦੇ ਲੋਕ ਮਰਨ ਨਹੀਂ ਦਿੰਦੇ। ਤੇ ਕਿਉਂਕਿ ਭੈਣ ਭਾਈ ਜਦੋਂ ਹੋਣ ਨਾਲ ਸਹਾਰੇ ਵਾਲੇ, ਕੋਈ ਭੁੱਖਾ ਨਹੀਂ ਮਰਦਾ ਹੁੰਦਾ ਹਨਾ। ਵਾਹਿਗੁਰੂ ਹੁਣ ਸੁੱਖ ਰੱਖੀਂ। ਅੱਜ ਵਾਲੇ ਬੱਦਲ ਤੋਂ ਵੀ ਬਹੁਤ ਡਰ ਲੱਗਦਾ। ਮੈਂ ਤਾਂ ਫੀਡ ਵੀ ਨੰਗੀ ਕਰਤੀ ਬੋਰੀਆਂ ਤੋਂ, ਕਿਤੇ ਮੈਨੂੰ ਧੋਤੀਆਂ ਧਵਾਈਆਂ ਪੱਲੀਆਂ ਹੋਰ ਨਾ ਕੱਢ ਕੇ ਸੁੱਕੀਆਂ ਦੇਣੀਆਂ ਪੈ ਜਾਣ। ਲੋ ਜੀ, ਟਾਈਮ ਹੈ ਦੁਪਹਿਰ ਦਾ 1 ਵੱਜਣ ਵਾਲਾ ਹੋ ਗਿਆ ਤੇ ਮੇਰਾ ਇੱਧਰ ਧਰਿਆ ਹੋਇਆ ਜੀ ਘਿਓ। ਤੇ ਇੱਕ ਭੈਣਾਂ ਨਾਲ ਮੈਂ ਜ਼ਰੂਰੀ ਗੱਲ ਕਰਨੀ ਆ ਅੱਜ, ਸੱਚ ਮੇਰੇ ਯਾਦ ਆ ਗਿਆ। ਜਿੱਦੇ ਵੀ ਮੈਂ ਘਿਓ ਬਣਾਉਣੀ ਆਂਗੀ ਹਨਾ, ਤਾਂ ਭੈਣ ਦਾ ਇੱਕ ਅੱਧੀ ਦਾ ਕਮੈਂਟ ਆਇਆ ਹੁੰਦਾ ਵੀ ਤੁਸੀਂ ਸਹੀ ਭਾਂਡੇ 'ਚ ਘਿਓ ਨਹੀਂ ਬਣਾ ਰਹੇ ਵੀ ਹਨਾ। ਤੇ ਮੈਂ ਸਹੀ ਭਾਂਡੇ 'ਚ ਹੀ ਬਣਾ ਰਹੀ ਹਾਂ ਭੈਣੇ ਘਿਓ, ਤੇ ਸਟੀਲ ਹੈਗੀ ਇਹ, ਸਿਲਵਰ ਨਹੀਂ ਹੈਗੀ। ਤੇ ਸਿਲਵਰ ਤਾਂ ਸਾਡੇ ਕੋਈ ਭਾਂਡਾ ਹੀ ਨਹੀਂ ਹੈਗਾ, ਅਲਮੋਨੀਅਮ ਦਾ ਤਾਂ ਕੋਈ ਸਾਡੇ ਭਾਂਡਾ ਹੀ ਨਹੀਂ ਹੈਗਾ ਸਿਲਵਰ ਦਾ, ਤੇ ਨਾ ਕੋਈ ਹੋਰ। ਸਾਡੇ ਤੇ ਸਟੀਲ ਵਰਤਦੀ ਹਾਂ ਮੈਂ, ਜਾਂ ਮੈਂ ਬਸ ਲੋਂਡੇ ਲੂੰਡੇ 'ਚ ਕਰ ਲੈਣੀ ਆ ਜੇ ਜ਼ਿਆਦਾ ਮਲਾਈ ਹੋਵੇ। ਤੇ ਹੁਣ ਬਸ ਇੱਕ ਦੋ ਮੈਂ ਭਾਂਡੇ ਪਿੱਤਲ ਦੇ ਵੀ ਲੈ ਕੇ ਆਉਣੇ ਨੇਗੇ, ਬਦਲਾ ਸਦਲੀ ਜੀ ਕਰਕੇ ਹਨਾ। ਤੇ ਆਪਾਂ ਨੇ ਨਾ ਘਿਓ ਬਣੀ ਜਾਂਦਾ ਗਾ, ਸਰਦਾਰ ਜੀ ਇੱਧਰ ਆਪਣਾ ਵਿਹੜਾ ਲੋਟ ਕਰਦੇ ਨੇ ਅੱਜ, ਤੇ ਵਿਹੜਾ ਠੀਕ ਕਰਦੇ ਨੇਗੇ ਕਰਾਹ ਨਾਲ, ਕਿਉਂਕਿ ਕੱਟੀਆਂ ਡਰਦੀਆਂ ਨੇ, ਟੋਏ ਪੈ ਗਏ ਹਨਾ। ਹੁਣ ਵਾਹਿਗੁਰੂ ਨਾ ਕਰੇ ਮੀਂਹ, ਤੁਹਾਨੂੰ ਦਿਖਾਉਣੇ ਆ ਬੈਕ ਕੈਮਰਾ ਦਾ ਜਾ ਕੇ। ਮਿੱਟੀ ਆ ਜਿਹੜੀ ਇੱਥੋਂ ਢਲ ਢਲ ਸਾਰੀ ਉਹ ਗੇਟ ਤੱਕ ਵਗ ਗਈ, ਕਿਉਂਕਿ ਪਾਣੀ ਇੱਧਰ ਐਡਾ ਸਾਈਡ ਹੈ, ਤੂੜੀ ਵਾਲੀ ਸਵਾਤ ਹੈ, ਆਹ ਸਾਈਡ ਹੋ ਗਿਆ ਹਨਾ। ਤੇ ਇਹਦੀ ਹਾਲਤ ਦਿਖਾਉਣਾ ਜਿਲਪ ਕੰਧਾਂ ਤੇ ਬਹੁਤ।
ਮਿਰਚਾਂ ਦੇ ਬੂਟੇ ਵੀ ਪੱਟ ਤੇ। ਆ ਚੱਕਾਂ ਕਣਕ ਜੀ। ਕਰਾਹ ਲਾ ਨਾ, ਮਿੱਟੀ ਖਿੱਚ ਖਿੱਚ ਲਿਆਉਣੀ ਪਊ ਉਧਰ। ਜਿਹੜੇ ਮੈਂ ਕਹਿੰਦੀ ਚੂਣੇ ਮਾਣੇ ਹੁਣ ਕਰ ਦੇਣਗੇ ਸਰਦਾਰ ਜੀ। ਆ ਤਾਂ ਫਿਰ ਰਾਉਂਡ ਅਪ ਹੋ ਜੂਗੀ, ਕੱਖਾਂ ਵਾਲੀ ਦਵਾਈ ਹੋ ਜੂਗੀ। ਤੇ ਹਜੇ ਆਪਾਂ ਸਬਜ਼ੀ ਸੁਬਜ਼ੀ ਨਹੀਂ ਲਾਉਂਦੇ, ਹਜੇ ਤਾਂ ਸਬਜ਼ੀ 10 ਦਿਨਾਂ ਨੂੰ, 15 ਦਿਨਾਂ ਨੂੰ ਲਾਵਾਂਗੇ। ਫਿਰ ਇਹ ਕਹੀ ਨਾਲ ਲੋਟ ਕਰੋਗੇ?
ਹਾਂ, ਕਹੀ ਦੇ ਲਵੇ ਲਾ ਕੇ ਕਟੀ ਹੋਰ ਖਿੱਚ ਲਾਂਗੇ।
ਅੱਛਾ। ਲੋ ਜੀ, ਇਸ ਤਰ੍ਹਾਂ ਵਿਹੜਾ ਲੋਟ ਹੁੰਦਾ ਇੱਧਰ ਮੇਰਾ।
ਖੇਤ ਵਗ ਗਿਆ।
ਕੌਣ ਆ?
ਕੰਮ ਕਰਦਾ ਮੈਂ।
ਹੋਰ?
ਕਰਾਹ ਲੋਟ ਲਾਉਣ ਵਾਲਾ ਤੂੰ ਪੁਲ ਤੇ ਮਿੱਟੀ ਪੱਟੀ ਦੀ।
ਕਰਾਹ ਲਾਇਆ ਏ?
ਹੋਰ ਉੱਥੇ ਰਹਿੰਦਾ ਸੀ ਖੇਤ, ਹੁੰਦਾ ਮਸ਼ੀਨ ਤੋਂ।
ਸਬਜ਼ੀ ਆ ਗਈ।
ਹਾਂ, ਰਣਜੀਤ ਕਿਆਂ ਨੇ ਦਿੱਤੀ ਹੈ।
ਤੋਰੀਆਂ ਰਣਜੀਤ ਭੈਣ ਨੇ। ਚੱਲ, ਉਧਰ ਗਿਆ ਤੀ ਭੈਣ ਕੇ ਘਰੇ, ਉਹਨੇ ਸਬਜ਼ੀ ਫੜਾ ਤੀ, ਡੰਗ ਲੈ ਜੂਗਾ। ਕਰ ਦੋ ਕਹੀ ਨਾਲ। ਉਹ ਪਈ ਆ ਤੂੜੀ ਵਾਲੀ ਸਵਾਤ ਮੂਹਰੇ ਕਹੀ। ਮੇਰਾ ਘਿਓ ਉਤਰਿਆ ਹੋਇਆ ਇੱਧਰ, ਨਿਕਲ ਨਾ ਜਾਵੇ। ਬਣਨ ਵਾਲਾ ਹੀ ਹੁਣ ਤਾਂ ਸੰਘਣਾ ਹੋ ਗਿਆ। ਹਾਂ, ਘਿਓ ਦੀਆਂ ਡਿਮਾਂਡਾਂ ਬਹੁਤ ਜ਼ਿਆਦਾ ਆਈ ਜਾਂਦੀਆਂ ਨੇ। ਘਿਓ ਹੁਣ ਆਪਣੀਆਂ ਤੋਕੜ ਦੀ ਮੱਝ ਦਾ ਦੁੱਧ ਬਾਹਲਾ ਘਟ ਗਿਆ, ਸੱਜਰ ਮੱਝ ਥੱਲੋਂ ਓਨਾ ਘਿਓ ਨਹੀਂ ਆਉਂਦਾ ਹੈਗਾ। ਹਰ ਰੋਜ਼ ਇੱਕ ਦੋ ਭੈਣਾਂ ਹਨਾ, ਮੈਂ ਘਿਓ ਕੰਨੀਓਂ ਮੋੜਦੀਆਂ ਵਿਚਾਰੀਆਂ ਨੂੰ। ਤੇ ਇਹ ਪਾਣੀ ਬਾਹਲਾ ਕਰਕੇ ਨਾ, ਕਿੱਡਾ ਵੱਡਾ ਸਾਡਾ ਆਪਣੇ ਮੱਝਾਂ ਵਾਲਾ ਤੂੜੀ ਵਾਲਾ ਗਾ, ਆਹ ਸਵਾਤ ਪਾ ਲਈ, ਦੇਖੋ। ਲੋ ਜੀ, ਟਾਈਮ ਹੈ 3:30 ਹੋ ਗਏ ਨੇ, ਆਪਣੀ ਖੀਰ ਧਰੀ ਹੋਈ ਹੈ ਇੱਧਰ, ਰਿੱਝੀ ਜਾਂਦੀ ਹੈ। ਖੀਰ ਧਰੀ ਹੋਈ ਹੈਗੀ, ਸਲੋ ਕਰਕੇ ਧਰੀ ਹੋਈ ਹੈਗੀ। 4 ਵਜੇ ਨੂੰ ਬਣ ਜੂਗੀ, 3:45 ਵਜੇ ਨੂੰ, ਕਿਉਂਕਿ ਸੁਖਮਨ ਹੋਰੀਂ ਆ ਜਾਣਗੀਆਂ। ਗਰਮੀ ਹੈ ਜਿਹੜੀ ਬਹੁਤ ਆ। ਹਜੇ ਮੇਰੀ ਨਾ ਆਹ ਪੱਲੀਆਂ ਪੁੱਲੀਆਂ ਜਿਹੜੀਆਂ ਧੋਤੀਆਂ ਸੀ, ਉਹ ਹੁਣ ਇਕੱਠੀਆਂ ਕਰਨ ਲੱਗਦੀ ਸੀਗੀ। ਤੇ ਪਹਿਲਾਂ ਮੈਂ ਘਿਓ ਬਣਾਇਆ, ਉਹ ਲੱਸੀ ਦੀ ਬਾਲਟੀ ਸੀ ਜਿਹੜੀ, ਉਹ ਮੱਝ ਨੂੰ ਪਿਆ ਕੇ ਆਈ ਆਂਗੀ। ਤੇ ਹੁਣ ਖਿੰਡਰ ਖੱਪਰ ਹੋ ਟਿੱਕ ਪਿਆ ਗਾ, ਤੇ ਲੋਟ ਕਰਦੀ ਆਂ। ਸੁਖਮਨ ਹੋਰੀਂ ਆਉਂਦਿਆਂ ਨੂੰ ਮਸ਼ੀਨ 'ਚ ਪਾਣੀ ਪਾ ਕੇ ਆਈ ਆਂ ਵਰਦੀ ਧੋਣ ਲਈ।
ਤੇ ਹੁਣ ਆ ਕੇ ਉਹ ਵਰਦੀ ਪਾ ਦੇਣਗੇ ਮਸ਼ੀਨ ਦੇ ਵਿੱਚ। ਤੇ ਆਉਂਦੇ ਨੂੰ ਖੀਰ ਬਣ ਗਈ, ਚਾਹ ਨਹੀਂ ਬਣਾਉਂਦੀ ਅੱਜ, ਖੀਰ ਖਾ ਲੈਣਗੀਆਂ ਆ ਕੇ। ਤੇ ਨਾਲੇ ਆਹ ਪੱਲੀਆਂ ਪੁੱਲੀਆਂ ਵਧੀਆ ਸੁੱਕ ਗਈਆਂ ਨੇ, ਜਿਵੇਂ ਗੱਦੇ ਦਾ ਕਵਰ ਚੜਾਉਣੀਆਂ ਨੇ, ਪੱਲੀਆਂ ਸਾਂਭਦੀਆਂ ਨੇ, ਬੋਰੀਆਂ ਫੀਡ ਵਾਲੀਆਂ ਸੀ ਜਿਹੜੀਆਂ ਪਾਟੀਆਂ ਚਿੱਟੀਆਂ ਸੀ, ਉਹ ਲੱਕੜਾਂ ਕੋਲ ਧਰੇ, ਸੁੱਕ ਪੱਕੇ 'ਚ ਅੱਗ ਪਾ ਦਾਂਗੇ। ਤੇ ਬਾਕੀ ਵਧੀਆ ਵਧੀਆ ਧੋ ਦਿੱਤੀਆਂ ਨੇਗੀਆਂ। ਤੇ ਹਜੇ ਮੱਝਾਂ ਬੰਨ੍ਹਣ ਵਾਲੀਆਂ ਪਈਆਂ ਨੇ, 3:30 ਹੋ ਗਏ ਨੇਗੇ ਟਾਈਮ। ਤੇ ਫੇਰ ਜਾਊਂਗੀ ਮੱਝਾਂ ਬੰਨ੍ਹਣ, ਨੇ ਤੇ ਪੱਲੀਆਂ ਹੀ ਤੈਅ ਕਰਦਾਂ, ਨੇ ਗੱਦੇ ਦਾ ਕਵਰ ਚੜਾ ਦਾਂ, ਨੇ ਦੋ ਕੁ ਭਾਂਡੇ ਪਏ ਨੇ ਮਾਂਜਣ ਵਾਲੇ। ਹੁਣ ਚਾਹ ਵਾਲੇ ਤਾਂ ਪਹਿਲਾਂ ਮਾਂਜਤੇ ਸੀਗੇ। ਅੱਜ ਵਿਹੜਾ ਲੋਟ ਹੋ ਗਿਆ, ਬੀਬੀ ਨੇ ਦਵਾਈ ਲੈਣ ਜਾਣਾ ਸੀ। ਜਿਹੜਾ ਟਾਈਮ ਆ ਹੁਣ 5 ਵੱਜ ਗਏ ਨੇ, ਉੱਤੀ ਹੋ ਗਿਆ ਹੋਊ ਟਾਈਮ, ਦੇਖਿਆ ਤਾਂ ਮੈਂ ਹੈ ਨਹੀਂਗਾ। ਸਾਰਾ ਸਮਾਨ ਪਹਿਲਾਂ ਤਾਂ ਗੱਦਾ ਤਾਹਾਂ ਧਰਿਆ, ਬੋਰੀਆਂ ਪੱਲੀਆਂ ਜਿਹੜੀਆਂ ਵਿਹੜੇ 'ਚ ਖਿੰਡਣ ਖੰਡਾਉਣ ਧੁੱਪੇ ਸਿੱਟਿਆ ਸੀ, ਸਾਰਾ ਸਮਾਨ ਸਾਰਾ ਹੁਣ ਸੈੱਟ ਹੋ ਗਿਆ। ਥੋੜਾ ਬਹੁਤਾ ਚੱਲ ਥੋੜੇ ਥੋੜੇ ਨਾਲ ਸਫਾਈ ਹੋ ਜਾਊਗੀ। ਤੇ ਸਾਹ ਚੜਿਆ ਰਿਹਾ ਸਾਰਾ ਦਿਨ, ਤੇ ਘਿਓ ਘੂ ਜਿਹਾ ਬਣਾਉਣ ਵਾਲਾ ਸੀਗਾ, ਉਹ ਬਣਾਇਆ। ਤੇ ਗੋਹੇ ਦੀਆਂ ਢੇਰੀਆਂ ਲਾ ਕੇ ਆਈ ਆਂਗੀ ਹਜੇ। ਫਿਰ ਜੇ ਸੁਨੇਹਾ ਸਿੱਟਦੇ ਆ, ਫਿਰ ਤੜਕੇ ਨੂੰ ਬਾਹਲਾ ਹੋ ਜਾਂਦਾ, ਧਾਰਾਂ ਚੋਣ ਤੋਂ ਬਾਅਦ ਸਿੱਟਦੀ ਹੁੰਦੀ ਆ ਗੋਹਾ। ਹਜੇ ਢੇਰੀਆਂ ਲਾ ਆਉਣੀ ਹੁੰਦੀ ਆ, ਧਾਰਾਂ ਚੋ ਕੇ ਬਾਅਦ ਚ ਗੋਹਾ ਸਿੱਟ ਕੇ ਨਹਾ ਕੇ ਜੋਤ ਧੂਪ ਕਰ ਲੈਣੇ ਆ। ਖੀਰ ਬਣਾਈ ਸੀ, ਖੀਰ ਸਾਰਿਆਂ ਨੇ ਖਾ ਲਈ ਹੈਗੀ। ਤੇ ਬਸ ਰੋਟੀ ਬਣਾ ਕੇ ਇੱਕ ਦੋ ਦੋ ਜਿਹੜੀ ਖਾਣੀ ਉਹ ਖਾ ਲਾਂਗੇ। ਤੇ ਬੀਬੀ ਉਧਰ ਨਾ ਵਗ ਗਈ ਹੋਵੇ। ਤੇ ਅੱਜ ਸਰਦਾਰ ਜੀ ਨੇ ਵੀ ਵਿਹੜਾ ਸਾਫ਼ ਕਰਤਾ, ਬਹੁਤ ਵਧੀਆ ਹੋ ਗਿਆ, ਕਰਾਹ ਮਾਰਤਾ ਵਿਹੜੇ ਦੇ ਵਿੱਚ, ਕਿਉਂਕਿ ਹੁਣ ਨਾ ਮੀਂਹ ਆਵੇ, ਕਿਉਂਕਿ ਘਾਰੇ ਬਹੁਤ ਜ਼ਿਆਦਾ ਪੈ ਗਏ ਸੀ ਮੀਂਹ ਕਾਰਨ, ਤੇ ਇੱਟਾਂ ਵੀ ਪੱਟੀਆਂ ਗਈਆਂ ਵਿਹੜੇ ਦੀਆਂ ਘਾਰਿਆਂ ਨਾਲ। ਤੇ ਵਧੀਆ ਸਾਫ਼ ਹੋ ਗਿਆ, ਮਾਂਜਾ ਵੱਜਦਾ ਹੋ ਗਿਆ, ਮਾਂਜਾ ਨਹੀਂ ਤੀ ਵੱਜਦਾ, ਉਹੀ ਗੱਲ ਆ, ਇਹਨੇ ਤਾਂ ਮਾਰ ਦਿੱਤੀ, ਉੱਚਾ ਨੀਵਾਂ ਜਿਹਾ ਹੋ ਗਿਆ ਸੀ। ਹਾਂ, ਤੁਸੀਂ ਦੇਖੋਗੇ ਵਿਹੜਾ ਸਾਫ਼ ਹੋ ਗਿਆ, ਬਹੁਤ ਵਧੀਆ ਹੋ ਗਿਆ। ਆਪਾਂ ਚੋਣਾਂਗੇ ਧਾਰਾਂ। ਤੇ ਆਹ ਕੇਨੀਆਂ ਨਾ ਮੈਂ ਧੁੱਪ ਲਵਾ ਦਿੱਤੀ ਹੈਗੀ। ਇਹ ਕੇਨੀਆਂ ਦੋਨੇ ਹੁਣ ਫਰੀ ਹੋ ਗਈਆਂ ਨੇਗੀਆਂ। ਤੇ ਉੱਪਰ ਧਰ ਦਾਂਗੇ, ਚਾਹੇ ਥੱਲੇ ਅੰਦਰਲੇ ਕੱਪ ਬੋਰਡ ਸਾਫ਼ ਕਰਕੇ, ਕਿਉਂਕਿ ਹੁਣ ਆਹ ਕੇਨੀ ਕੱਢ ਲਈ ਆਪਾਂ ਨੇ। ਦੁੱਧ ਹੁਣ ਇਹ 'ਚ ਜਾਇਆ ਕਰੂਗਾ ਡੇਅਰੀ 'ਚ। ਤੇ ਪਹਿਲਾਂ ਆਪਾਂ ਸੱਜਰ ਚੋਵਾਂਗੇ, ਕਿਉਂਕਿ ਫਿਰ ਕੱਟੀ ਕੱਖ ਨਹੀਂ ਖਾਣ ਲੱਗੀ ਨਾ ਹਜੇ। ਅੱਜ 6 ਦਿਨ ਹੋ ਗਏ, ਅੱਜ ਮਾੜੇ ਜਿਹੇ ਕੱਖ ਖਾਧੇ ਨੇ ਮੱਝ ਨੇ। ਆਹ ਕੱਖ ਬੀਬੀ ਨੇ ਬੋਰੀ 'ਚ ਪਾਤੀ ਲੱਕੀ, ਮੈਂ ਮਹਾਂ ਬਿੰਦ ਕੁ ਹਵਾ ਜੀ ਹੋਰ ਨਿਕਲ ਜਾਣ ਦਿਓ। ਸਰੋਂ ਦਲਾ ਕੇ ਲਿਆਉਣੀ ਆ ਜੀ, ਸਰੋਂ ਨੂੰ ਧੁੱਪ ਨਹੀਂ ਲੱਗਦੀ। ਕੱਲ੍ਹ ਨੂੰ ਲਵਾਵਾਂਗੇ ਸਰੋਂ ਨੂੰ ਧੁੱਪ। ਹੋਰ ਵੀ ਕੰਮ ਲੋਟ ਆਉਂਦੇ, ਆਹ ਸੁਕਾ ਲਾ, ਆਹ ਸੁਕਾ ਲਾ। 3 ਦਿਨ ਹੋ ਗਏ, 4 ਦਿਨ ਧੁੱਪ ਨਿਕਲਦੀ ਨੂੰ। ਕਿਤੇ ਕੋਈ ਚੀਜ਼ ਸੁਕਾਉਣੀ, ਕਿਤੇ ਕੋਈ ਚੀਜ਼ ਸੁਕਾਉਣੀ।
ਦੇਖੋ ਸਾਡੇ ਸਾਰੀਆਂ ਮੈਸਾਂ ਹਨਾ ਜਮਾਂ ਨਹੀਂ ਲਿਬੜੀਆਂ। ਉਹ ਜਿਹੜੀ ਵੱਡੀ ਮੱਝ ਆ, ਉਹ ਲਿਬੜੀ ਹੈਗੀ, ਉਹ ਤੀਜੇ ਸੂਏ ਸੂਈ ਹੈਗੀ, ਬਾਹਲਾ ਲਿਬੜਦੀ ਆ ਉਹ। ਉਹਨਾਂ ਕੋਈ ਪਸ਼ੂ ਨਹੀਂ ਲਿਬੜਦਾ ਹੈਗਾ। ਖੜ ਜਾ। ਆਇਆ ਆਪਣੀ ਮੰਮਾ ਥੱਲੇ ਦੁੱਧ ਚੁੰਗ ਲੈ। ਤਾਂ ਕਈ ਦਿਨ ਤਾਂ ਨਾ ਕਟਰੂ ਵੀ ਘੋਲ ਕਰਾਉਂਦੇ ਨੇਗੇ। ਤੇ ਹੁਣ ਤੇ ਚੁੰਘਣ ਲੱਗ ਗਈ, ਦੋ ਤਿੰਨ ਦਿਨ ਤੇ ਇਹਨੇ ਵੀ ਘੋਲ ਬਹੁਤ ਕਰਾਇਆ ਹੈਗਾ। ਥਣ ਉਹਦੀ ਕੱਢ ਲਾਂਗੇ ਮੂੰਹ ਚੋਂ। ਚਲੋ ਜੀ, ਆਪਾਂ ਚੋਣਾਂਗੇ ਧਾਰਾਂ, ਆਪਾਂ ਕਰ ਦਿਆਂਗੇ ਵੀਡੀਓ the and. ਆਪਣਾ ਦੇਖੋ ਵਿਹੜਾ ਨਾ ਹਨਾ ਸਾਫ਼ ਸਾਫ਼ ਹੋ ਗਿਆ। ਤੇ ਜਦੋਂ ਆਪਾਂ ਵਿਹੜੇ ਦੇ ਵਿੱਚੋਂ ਲੰਘੇ ਤਾਂ ਵਿਹੜਾ ਪੈਰਾਂ ਨਾਲ ਲਤੜਾ ਜਾਊ, ਜੰਮਣ ਵਾਲੀ ਮਿੱਟੀ ਹੈਗੀ। ਤੇ ਸਰਦਾਰ ਜੀ ਕਹਿੰਦੇ ਜਿਹੜੇ ਆ ਖੱਬਲ ਖੋਲਾ ਜਿਹਾ ਹੋਇਆ ਪਿਆ, ਉਹ ਚ ਫੇਰ ਆਪਾਂ ਰਾਉਂਡ ਅਪ ਕਰ ਦਾਂਗੇ। ਰਾਉਂਡ ਅਪ ਨਾਲ ਕਹਿੰਦੇ ਸਾਰੇ ਖੱਬਲ ਸੁੱਕ ਜੂਗਾ। ਸਬਜ਼ੀ ਹਜੇ ਨਹੀਂ ਲਾਉਂਦੇ, ਗਰਮੀ ਬਹੁਤ ਜ਼ਿਆਦਾ ਹੈਗੀ। ਅੱਧੇ ਕੁ ਅੱਸੂ ਲਾਵਾਂਗੇ, 15 ਦਿਨਾਂ ਤੋਂ ਬਾਹਰ ਬਾਹਰ ਲਾਵਾਂਗੇ ਸਬਜ਼ੀ, ਕਿਉਂਕਿ ਓਨੀ ਛੇਤੀ ਹੋ ਜਾਂਦੀ ਹੈ ਠੰਡ ਦੇ ਵਿੱਚ, ਨਹੀਂ ਤਾਂ ਬੀ ਖਰਾਬ ਕਰਨਾ ਹੀ ਆ, ਹੈ ਨਾ। ਬੀ ਬੀਜਦਾ ਨੇ ਹਰੇ ਨਹੀਂ ਹੁੰਦੇ ਹੈਗੇ, ਕਿਉਂ ਰੁੱਤ ਰੁੱਤ ਸਰੀ ਵਧੀਆ ਬੀ ਹੁੰਦੇ ਨੇ। ਜਿਨ੍ਹਾਂ ਨੇ ਇਦੋਂ ਪਹਿਲਾਂ ਬੀਜਿਆ ਸੀ, ਉਹ ਤਾਂ ਮੀਂਹ ਲੈ ਗਿਆ ਰੋੜ੍ਹ ਕੇ। ਹੁਣ ਬਾਹਾਂ ਥਾਂ ਵੱਤ ਆਉਣਗੇ, ਕਿਉਂਕਿ ਇੰਨਾ ਮੀਂਹ ਪੈ ਗਿਆ, ਵੱਤ ਵੀ ਮਸਾਂ ਆਊਗਾ ਵੱਤ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਦਿਨ ਅੱਜ ਭਾਗਾਂ ਵਾਲਾ ਚੜ੍ਹਿਆ ਸੀਗਾ ਤੇ ਬਹੁਤ ਹੀ ਕੰਮ ਨਿਬੜ ਗਏ ਨੇਗੇ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।